ਮੈਨੂੰ ਉਹਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ। ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ hoshairpur ਦੀ, ਜਿੱਥੇ ਕਿ ਇੱਕ ਅਜਿਹਾ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਕਿ ਪਰਿਵਾਰ ਦਾ ਤਾਂ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ ਕਿ ਉਹਨਾਂ ਦੇ ਹੰਝੂ ਤੱਕ ਨਹੀਂ ਦੇਖੇ ਜਾਂਦੇ। ਦੱਸਦੀ ਹੈ ਕਿ ਅਗਵਾ ਹੋਏ hoshairpur ਸ਼ਹਿਰ ਦੇ ਦੀਪ ਨਗਰ ਤੋਂ ਪੰਜ ਸਾਲਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਉਸ ਦਾ ਕਤਲ ਕਰਕੇ ਉਸ ਨੂੰ ਮ੍ਰਿਤਕ ਹਾਲਤ ਦੇ ਵਿੱਚ ਰਹੀਮਪੁਰ ਮੰਡੀ ਦੇ ਨਜ਼ਦੀਕ ਸ਼ਮਸ਼ਾਨ ਘਾਟ ਨੇੜੇ ਉਹ ਵਿਅਕਤੀ ਸੁੱਟ ਕੇ ਫਰਾਰ ਹੋ ਗਏ ਨੇ। ਵੱਖ-ਵੱਖ ਸੰਗਠਨਾਂ ਨੇ ਸ਼ਹਿਰ ਦੇ ਵਿੱਚ ਰੋਸ ਮਾਰਚ ਕੀਤਾ, ਕਥਿਤ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ ਗਈ ਹੈ। ਦੱਸਦੀ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਪਰਿਵਾਰ ਦੇ ਹੱਕ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਪਹੁੰਚੇ ਅਤੇ ਉਹਨਾਂ ਦੀ ਵੀ ਮੰਗ ਹੈ ਕਿ ਅਜਿਹੇ ਦਰਿੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਆਓ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ।
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ, ਤੁਸੀਂ ਹਰਵੀਰ ਸਿੰਘ ਦੇ ਪਿਤਾ ਜੀ ਹੋ?
ਹਾਂਜੀ, ਮੈਂ ਪਿਤਾ ਜੀ।
ਤੇ ਇਹ ਹੁਣ ਅਸੀਂ ਕਿਹੜੇ ਪਿੰਡ 'ਚ ਖੜੇ ਹਾਂ ਇਸ ਟਾਈਮ?
ਅਸੀਂ ਇਸ ਟਾਈਮ ਭਾਣੋਕੀ 'ਚ ਖੜੇ ਹਾਂ ਜੀ, ਫਗਵਾੜੇ ਦੇ ਨਾਲ ਭਾਣੋਕੀ।
ਠੀਕ ਹੈ ਜੀ, ਤੁਸੀਂ ਉੱਥੇ ਕਿਰਾਏ ਤੇ ਰਹਿੰਦੇ ਸੀਗੇ ਜੀ?
ਹਾਂਜੀ, ਉੱਥੇ ਕਿਰਾਏ ਤੇ ਰਹਿੰਦੇ ਹਾਂ।
ਠੀਕ ਹੈ ਜੀ, ਤੇ ਬੱਚੇ ਦਾ ਹੁਣ ਸੰਸਕਾਰ ਕਰ ਦਿੱਤਾ ਗਿਆ ਜੀ?
ਹਾਂਜੀ, ਬੱਚੇ ਦਾ ਕਰਤਾ ਜੀ ਸੰਸਕਾਰ।
ਜੀ ਅਮਨਦੀਪ ਜੀ, ਹੁਣ police ਨੇ ਕੀ ਭਰੋਸਾ ਦਿੱਤਾ? ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ, ਅੱਜ ਹੁਣ ਵੀ ਮੰਡੀ ਬੰਦ ਕਰਾਈ ਹੋਈ, ਜਾਮ ਲੱਗੇ ਹੋਏ ਨੇ ਉੱਥੇ ਸ਼ਹਿਰ 'ਚ।
ਪੁਲ ਨਹੀਂ, police ਪ੍ਰਸ਼ਾਸਨ ਨੇ ਬਹੁਤ ਮੇਰਾ ਸਾਥ ਦਿੱਤਾ। ਮੇਰੇ ਨਾਲ ਜਾਣੀ ਦਿਨ ਰਾਤ ਖੜੇ ਰਹੇ ਆ ਉਹ। ਜਦੋਂ ਵੀ ਜਦ- ਜਦੋਂ ਮੈਂ ਫੋਨ ਕੀਤਾ ਨਾਲੇ ਹੀ ਪਹੁੰਚ ਗਏ ਆ। ਜੇ ਦੋ ਤਿੰਨਾਂ ਘੰਟਿਆਂ 'ਚ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ। ਮੈਂ ਉਹ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਉਹਨੇ।
ਤੇ ਹੁਣ ਬੱਚੇ ਦਾ ਸੰਸਕਾਰ ਕਰ ਦਿੱਤਾ ਜੀ?
ਹਾਂਜੀ, ਬੱਚੇ ਦਾ ਸੰਸਕਾਰ ਕੀਤਾ। ਤਾਂ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਨਾ ਭਰਿਆ ਪਿਆ ਸੀ ਉਹਦਾ। ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ, ਮੈਨੂੰ ਉਹਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ। ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਸਾਰੇ ਨੂੰ ਦਿੱਤਾ ਪਿਆ ਨੇ। ਮੈਂ ਇਹ ਚਾਹੁੰਦਾ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਤੇ ਚੜਾਇਆ ਜਾਵੇ, ਚੜਾਇਆ ਵੀ ਜਾਵੇ, ਸਾਹਮਣੇ ਚੜਾਇਆ ਜਾਵੇ, ਚਾਰ ਦੀਵਾਰੀ ਦੇ ਅੰਦਰ ਨਾ ਚੜਾਇਆ ਜਾਵੇ, ਤਾਂ ਕਿ ਕੱਲ੍ਹ ਨੂੰ ਨਾ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ। ਜਿੱਦਾਂ ਮੇਰੇ ਪੁੱਤ ਨਾਲ ਹੋਇਆ ਨਾ, ਬਾਕੀ ਕਿਸੇ ਹੋਰ ਦੇ ਪੁੱਤ ਨਾਲ ਨਾ ਏਦਾਂ ਹੋਵੇ। ਉਹਨੂੰ ਪਤਾ ਲੱਗੇ, ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਏਦਾਂ ਹੋਣੀ ਆ। ਜੇ ਅੱਜ ਇਹ ਕੰਮ ਨਾ ਕੀਤਾ ਨਾ, ਤਾਂ ਫਿਰ ਇਹ ਕੰਮ ਹੁੰਦੇ ਹੀ ਰਹਿਣੇ ਆ। ਫਿਰ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਹੋਣੇ ਆ।
ਹਰਵੀਰ ਪਤਾ ਨਹੀਂ ਕਿੰਨੇ ਕ ਜਾਣੇ ਆ ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਮੈਂ ਕਹਿੰਦਾ ਜਿਹੜੇ parwasi ਆ, ਇਹਨਾਂ ਨੂੰ punjab ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ, ਜਿਹੜਾ ਜਿਹਨੇ ਕੀਤਾ ਉਹ ਵੀ ਬਿਹਾਰੀ ਸੀਗਾ ਭਈਆ, ਠੀਕ ਹੈ। ਤੇ ਇੱਕ ਉਹਨੇ ਨਾਂ ਲਿਆ ਲੇਡੀਜ਼ ਦਾ, ਉਹ ਵੀ ਬਿਹਾਰੀ, ਪਿੰਕੀ ਨਾਂ ਆ ਉਹਦਾ। ਇੱਕ ਫੇਰ ਉਹਨੇ ਨਾਂ ਲਿਆ ਦੀਪੂ, ਉਹ ਵੀ ਬਿਹਾਰੀ। ਇਹ ਭਈਆਂ ਨੇ ਜਾਣੀ ਕਿ ਗਰੁੱਪ ਬਣਾਇਆ ਹੋਇਆ ਹੈ। ਇਹ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ, ਇਹਨੀ ਪਹਿਲਾਂ ਕੋਈ ਸਿਵਿਆਂ ਚ ਲੈ ਕੇ ਗਿਆ ਇਹ ਨਹੀਂ ਕੁਛ, ਉਹਦੀ ਜਿੱਦਾਂ ਕਰਦੇ ਹੁੰਦੇ ਟੂਣੇ ਟੋਟਕੇ ਜਾਂ ਉਹ ਕੀਤੇ ਆ। ਫੇਰ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜਿਹਨੇ ਨਸ਼ਾ ਕੀਤਾ ਸੀ, ਉਹ ਬੰਦੇ ਨੇ ਫੇਰ ਇਹ ਕੰਮ ਕੀਤਾ।
ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ?
ਉਹ ਜੀ ਉਹ ਇੱਕ ਕੇਲਿਆਂ ਵਾਲਾ ਆ, ਕਿਹੜਾ ਹੈ, ਬਲਰਾਮ ਕਿੱਲਿਆਂ ਵਾਲਾ, ਠੀਕ ਹੈ ਜੀ।
ਬਲਰਾਮ? ਕਿਹੜਾ ਬਲਰਾਮ?
ਉਹਦੀ ਦੁਕਾਨ ਤੋਂ ਇਹਨੇ ਪਹਿ- ਸਕੂਟਰੀ ਲਈ ਸੀ, ਉਹਦੀ ਸਕੂਟਰੀ ਸੀਗੀ, ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ। ਉੱਥੋਂ ਸਕੂਟਰੀ ਲੈ ਕੇ ਮੁੜ ਕੇ ਸਾਡੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ।
ਹੁਣ ਮੰਗ ਕੀ ਆ? ਸਾਡੀ ਸਾਰਿਆਂ ਦੀ ਇਹ ਮੰਗ ਆ ਕਿ ਆਪਾਂ ਫਾਸਟ ਟਰੈਕ ਕੋਰਟ ਤੇ ਸਰਕਾਰ ਪ੍ਰਸ਼ਾਸਨ ਕੇਸ ਚਲਾਵੇ ਤੇ ਜਲਦ ਤੋਂ ਜਲਦ।
ਹਾਂ ਹਾਂਜੀ, ਮੈਨੂੰ ਜੀ ਮੈਨੂੰ ਸਰਕਾਰ ਤੋਂ ਇਹੀ ਆ, ਕੋ- ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ, ਜਿਹੜਾ ਫਾਸਟ ਟਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ 'ਚ ਨਿਬੇੜਿਆ ਜਾਵੇ, ਮਹੀਨਿਆਂ 'ਚ ਨਹੀਂ, ਨਹੀਂ ਇਹਨੂੰ ਦਿਨਾਂ 'ਚ ਦਿਨਾਂ 'ਚ ਨਿਬੇੜਿਆ ਜਾਵੇ ਇਹਨੂੰ।
ਕੁੰਦਨ ਸਿੰਘ।
ਤੇ ਕੁੰਦਨ ਸਿੰਘ ਜੀ, ਕਿਹੜੇ ਪਿੰਡ ਦੇ ਸਰਪੰਚ ਹੋ?
ਭਾਣੋ ਕੀ।
ਠੀਕ ਹੈ ਜੀ, ਤੇ ਇਹ ਕੀ ਮੰਗ ਕਰਦੇ ਹੋ? ਪਿੰਡ ਦੇ ਤੁਹਾਡੇ ਕੁਝ ਵਿਅਕਤੀ ਸੀ ਸਾਡੇ ਉੱਥੇ ਕਿਰਾਏ ਤੇ ਰਹਿੰਦੇ ਸੀਗੇ, ਕਿਰਾਏਦਾਰ ਸੀ, ਇੱਕ ਬਹੁਤ ਬੇਹੱਦ ਮੰਦਭਾਗੀ ਘਟਨਾ ਵਾਪਰੀ ਜੀ।
ਹਾਂਜੀ, ਮੰਗ ਅਸੀਂ ਕੀ ਰੱਖ ਸਕਦੇ ਜਾਂ ਸਾਡਾ ਨਿਆਣਾ ਚਲ ਗਿਆ। ਗੌਰਮੈਂਟ ਦੇਖੇ ਵੀ ਕੀ ਦੇਣਾ ਕੀ ਕਰਨਾ, ਉਹਨਾਂ ਨੂੰ ਫੜੇ, ਉਹਨਾਂ ਨੂੰ ਦੇਵੇ। ਜਿਹੜੇ ਭਈਏ ਆਏ ਉਹ ਆ, ਉਹ ਇੱਥੇ ਸਾਡੇ ਕੀ ਕਰਦੇ ਆ ਜਾਂ ਸਾਨੂੰ ਬਖਸ਼ਦੇ ਨਹੀਂ ਉਹ। ਇੱਦਾਂ ਹੋਰ ਮਾੜਾ ਕਿਹੜੀ ਗੱਲ ਹੋ ਸਕਦੀ ਹੈ? ਸਾਡੇ ਨਿਆਣਿਆਂ ਨੂੰ ਮਾਰੀ ਜਾਂਦੇ ਆ।
ਬੜਾ ਹੀ ਟ੍ਰੈਜਿਕ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੈ। ਕੱਲ ਸ਼ਾਮ ਨੂੰ ਸਾਨੂੰ ਛੇ ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ, ਪੰਜ ਸਾਲ ਦਾ ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ, ਨਿਊ ਦੀਪ ਨਗਰ ਦੇ ਵਿੱਚੋਂ। ਤੇ ਤੁਰੰਤ ਸਾਡੇ ਅਫਸਰ ਪਹੁੰਚੇ ਸੀਗੇ। ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ, ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ scooty ਤੇ ਇੱਕ ਬੰਦੇ ਤੇ ਸ਼ੱਕ ਹੋਇਆ। ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ scooty ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ scooty ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ, ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿੱਥੇ ਸ਼ਮਸ਼ਾਨ ਘਾਟ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ। ਇੱਥੇ ਫਿਰ ਸਾਡਾ ਕੌ- ਅਸੀਂ ਇੱਕ ਓ- ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚੱਲ ਰਹੀ ਸੀਗੀ, ਸਾਰੇ railway stations and bus stands and ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜੇ ਅਸੀਂ ਸਹਿਯੋਗ ਲੈ ਰਹੇ ਸੀਗੇ ਮੀਡੀਆ the and ਸਾਰੇ ਹੀ ਐਸੋਸੀਏਸ਼ਨ ਦਾ ਕਿ ਬੱਚੇ ਦੀ ਭਾਲ ਹੋ ਜਾਏ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ, ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅ, ਮਿਲੇ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ। ਐਂਡ ਇਹਦੇ ਵਿੱਚ ਅ, ਅਸੀਂ ਤੁਹਾਨੂੰ ਇਨਸ਼ੋਰ ਕਰਦੇ ਹਾਂ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵੀਡੈਂਸ ਲੈ ਕੇ, ਸਾਰੇ ਸਾਡੇ ਕੋਲ ਪ੍ਰੂਫਸ ਹੈਗੇ, ਫੋਰੈਂਸਿਕ ਟੀਮ, ਮੈਡੀਕਲ ਟੀਮ ਸਾਰੀ ਪਹੁੰਚ ਰਹੀ ਹੈ ਇੱਥੇ। ਉਹ ਸਾਰਾ ਟੈਕਨੀਕਲ ਐਵੀਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਯੋਗ ਕੋਰਟ ਤੋਂ ਇਹਨੂੰ ਸਜ਼ਾ ਕਰਾਵਾਂਗੇ।
ਸਰ, ਨੋ ਡਾਊਟਸ, police ਨੇ ਬਹੁਤ ਵ- ਵ- ਦਿਨ ਰਾਤ ਇੱਕ ਕਰਕੇ ਕੱਲ੍ਹ ਤੱਕ police ਟੀਮਾਂ ਲੱਗੀਆਂ ਹੋਈਆਂ ਨੇ।
ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ?
ਫਸਟ ਟਾਈਮ ਮੈਂ ਮੀਡੀਆ ਦੀ ਲਾਈਫ 'ਚ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੈ ਕਿ ਮੀਡੀਆ ਵਾਲੇ ਦੀ ਅੱਖਾਂ 'ਚ ਵੀ ਹੰਝੂ ਨੇ, police ਵਾਲਿਆਂ ਦੇ ਚਿਹਰੇ ਤੇ, ਈਵਨ ਕਿ ਤੁਹਾਡੇ ਐਸਪੀ ਸਾਹਿਬ ਨੇ, ਡਿਪਟੀ ਸਾਹਿਬ ਨੇ, ਸਾਰਿਆਂ ਦੇ ਚਿਹਰੇ ਮਾਯੂਸ ਨੇ। ਆਮ ਲੋਕਾਂ ਦੀ ਮੰਗ ਹੈ ਕੋਈ ਸਰ ਸਜ਼ਾ ਦਾ ਪ੍ਰਾਵਧਾਨ ਇਸ ਤਰ੍ਹਾਂ ਦਾ ਹੋਵੇ ਕਿ ਐਗਜ਼ਾਮਪਲ ਸੈੱਟ ਹੋਵੇ, ਜਿਸ ਤਰ੍ਹਾਂ ਦਾ ਘਿਨਾਉਣਾ ਕੰਮ ਇਸ ਮੂਰਖਤਾ ਭਰੀ ਹਰਕਤ ਜਿਹੜੀ ਕੀਤੀ ਹੈ ਜਿਹਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਤਾ ਕਿ ਸਾਡੇ ਸਾਰੇ ਅਫਸਰ ਹੈਗੇ ਐਂਡ ਜੋ ਸਾਰੇ ਐਵੀਡੈਂਸ ਇਕੱਠੇ ਕਰਦੇ ਹੋਏ ਇਹ ਅਸੀਂ ਦਿਨਾਂ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਐਂਡ ਅਸੀਂ ਰਿਕੁਐਸਟ ਵੀ ਕਰਾਂਗੇ, ਕੋਆਰਡੀਨੇਟ ਵੀ ਕਰਾਂਗੇ, ਇਹਨੂੰ ਫਾਸਟ ਟਰੈਕ ਤੌਰ ਤੇ ਕਰਾ ਕੇ ਤੇ ਇਹਨੂੰ ਕੰਪਲੀਸ਼ਨ ਤੇ ਲੈ ਕੇ ਜਾਵਾਂਗੇ ਤਾਂ ਕਿ ਇਹ ਪੂਰੀ ਜੋ ਇੱਕ ਐਦਾਂ ਦੀ ਘਿਨੌਣੀ ਹਰਕਤ ਕੀਤੀ ਹੈ ਜਿਹਨੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾ ਸਕੇ।
ਜੀ
ਸਰ, ਕੋਈ ਕਾਰਨ ਵੀ ਕੋਈ ਫੈਮਿਲੀ ਤੋਂ ਜਾਂ?
ਸਰ, ਸ਼ੁਰੂਆਤੀ ਜਾਂਚ 'ਚ ਪਤਾ ਲੱਗਾ ਕਾਰਨ ਕੀ ਕਿਡਨੈਪ ਕਰਨ ਦਾ? ਕੋਈ ਪੈਸੇ?
ਨਹੀਂ, ਕੋਈ ਕੋਈ ਕਾਰਨ ਕੋਈ ਕਾਰਨ ਨਹੀਂ। ਜਿਹੜਾ ਦੇਖੋ ਸਾਨੂੰ ਉਹ ਬੱਚਾ ਉੱਥੇ ਖੇਲ ਖੇਡ ਰਿਹਾ ਸੀਗਾ, ਗਲੀ ਦੇ ਵਿੱਚ ਸੀਗਾ, ਇਹ ਪੈਰੇ ਉੱਥੇ ਜਾ ਰਿਹਾ ਹੈ। ਜੋ ਉੱਥੇ ਸਾਨੂੰ ਅਸੀਂ ਲੋਕਾਂ ਤੋਂ ਵੀ ਪਤਾ ਕੀਤਾ ਹੈਗਾ ਜੋ ਉੱਥੇ ਕੰਮ-ਕੁਮ ਕਰ ਰਹੇ ਸੀਗੇ, ਤੇ ਆਪਣੇ ਆਪ ਹੀ ਬੱਚੇ ਔਰ ਇਹਦੀ ਕੀ ਗੱਲ ਹੋਈ ਹੈ ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ, ਇਹਨੇ ਕੀ ਉਹਨੂੰ ਕਿਹਾ ਹੈਗਾ, ਉਹ ਅਸੀਂ ਸਾਰਾ ਦੇਖ ਰਹੇ ਹਾਂ। ਬਟ ਫਿਰ ਅੱਗੇ ਇਹ ਸਾਰੀ ਘਟਨਾਕ੍ਰਮ ਹੈ ਜੋ
ਆਇਡੈਂਟੀਟੀ ਕਿਆ ਹੋਈ ਸਰ ਜਿਹੜਾ ਇਹ ਜਿਹੜਾ ਇਹ ਹੋਇਆ?
ਕੋਈ ਗਲਤ ਕੰਮ ਵੀ ਹੋਇਆ ਸਰ?
ਇਹ ਇਹ ਜੀ ਯਹਾਂ ਪੇ ਬਲਰਾਮ ਇੱਕ ਹੈਗੇ ਜੋ ਅ, ਸਬਜ਼ੀ ਮੰਡੀ ਦੇ ਵਿੱਚ ਉਹਨਾਂ ਦਾ ਗੋਡਾਊਨ ਹੈ, ਉੱਥੇ ਕੰਮ ਕਰਦਾ ਹੈਗਾ ਕੋਈ ਯਾਦਵ ਯਾਦਵ ਇਹਦਾ ਅਭੀ ਤੱਕ ਕ੍ਰੈਡੈਂਸ਼ੀਅਲਸ ਪਤਾ ਲੱਗਿਆ। ਅਸੀਂ ਹੋਰ ਵੀ ਬੈਕਗ੍ਰਾਉਂਡ ਇਹਦਾ ਸਾਰਾ ਕੁਝ ਪਤਾ ਕਰ ਰਹੇ ਹਾਂ ਐਂਡ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਕਿ ਇਹ ਅ, ਅਸੀਂ ਸਖਤ ਤੋਂ ਸਖਤ ਹੋ ਸਕਦਾ ਹੈ ਔਰ ਜਿੰਨਾ ਛੇਤੀ ਹੋ ਸਕਦਾ ਹੈ ਇਹਨੂੰ ਸਜ਼ਾ ਅਸੀਂ ਦਵਾਵਾਂਗੇ
ਕੋਈ ਸਰ ਬਦਫੈਲੀ ਆ ਰਹੀ, ਗਲਤ ਕੰਮ ਦੀ ਖਬਰ
ਗਲਤ ਕੰਮ ਵੀ ਹੋਇਆ ਬੱਚੇ ਨਾਲ ਜੀ?
ਜੀ।
ਵੀ ਆ ਰਹੀ।
ਉਹ ਅਸੀਂ ਫੋਰੈਂਸਿਕ ਟੀਮ ਔਰ ਮੈਡੀਕਲ ਟੀਮ ਜਦੋਂ ਆ ਜਾਏਗੀ, ਉਹਨਾਂ ਦੀ ਰਿਪੋਰਟ ਅਸੀਂ ਲੈਣ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ।
ਸਰ, ਟੋਟਲ ਕਿੰਨੇ ਅ, ਬੰਦੇ ਗ੍ਰਿਫਤਾਰ ਕੀਤੇ ਗਏ? ਕਿਹਾ ਜਾ ਰਿਹਾ ਕਿ ਐਕਟਿਵਾ ਵੀ ਕਿਸੇ ਦੀ ਮੰਗ ਕੇ ਲੈ ਕੇ ਗਿਆ ਸੀਗਾ, ਤੇ ਹੋਰ ਵੀ ਦੋਸ਼ੀ ਪਾਇਆ ਗਿਆ ਇਹਦੇ ਵਿੱਚ?
ਜੀ ਦੇਖੋ, ਅਗਰ ਕੋਈ ਵੀ ਇਸਮੇਂ ਇਨਵੋਲਵ ਹੋਇਆ, ਹਾਲ ਕੀ ਘੜੀ ਤੋਂ ਜਿਹੜਾ ਇਹ ਬੰਦਾ ਹੈਗਾ ਅਸੀਂ ਇਹਨੂੰ ਰਾਉਂਡ ਅਪ ਕਰ ਲਿਆ, ਜਦ ਮੈਂ ਦੱਸਿਆ ਹੈਗਾ ਕਿਸੇ ਦੀ ਹਾਲ ਕੀ ਘੜੀ ਤੋਂ ਸਾਨੂੰ ਨਹੀਂ ਲੱਗਦੀ, ਬਟ ਅਗਰ ਕਿਸੇ ਦੀ ਵੀ ਕਿਸੇ ਟਾਈਪ ਦੀ ਕੋਈ ਇਨਵੋਲਵਮੈਂਟ ਹੋਗੀ, we will not spare anyone ਜੀ।